ਜਿਹੜੇ ਨੇ ਨਾ ਕਰੂਰਤਾ ਛੱਡ ਦੇਵੇ ਜਦੋਂ ਅਕਰੂਰ ਹੋ ਜਾਂਦਾ, ਜੇ ਅਕਰੂਰ ਹੋ ਗਿਆ ਤਾਂ ਭਗਤ। ਜਿਹੜੇ ਕੂਰ ਕਰਿਆ ਉਹ ਜਿਹੜਾ ਹੈਗਾ ਆਮ ਲੋਕਾਂ ਰੀਤ, ਲੋਕਾਂ ਰੀਤ ਹੈ ਜਿਹੜੀ, ਇਹ ਕੂਰ ਕਰਿਆ ਜਿਹੜੇ ਕਰਦੇ ਆ ਰੋਜ਼ ਕੂਰ ਕਰਿਆ ਉਰਜਿਓ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨ ਪਾਇਓ।
ਹੂੰ।
ਜਿਹਦੇ ਨਾਲ ਕੁਝ ਪ੍ਰਾਪਤੀ ਨਾ ਹੋਵੇ ਨਾ, ਜੋ ਉਸ ਧਰਮ ਦੇ ਵਿੱਚ ਲਿਖਿਆ ਹੋਇਆ ਉਸ ਮਤ ਵਿੱਚ, ਗ੍ਰੰਥ ਵਿੱਚ, ਉਹ ਚੀਜ਼ ਦੀ ਜੇ ਪ੍ਰਾਪਤੀ ਨਹੀਂ ਹੁੰਦੀ ਔਰ ਉਸ ਮਤ ਦੀ ਕੋਈ ਕਿਰਿਆ ਕਰਦਾ, ਕੂਰ ਕਿਰਿਆ ਹੁੰਦੀ ਹੈ। ਇਸ ਵਕਤ ਅਸੀਂ ਆਪਣੀ ਜੇ ਗੱਲ ਕਰੀਏ, ਜਿਹੜਾ ਕੁਝ ਵੀ ਅਸੀਂ ਕਰ ਰਹੇ ਹਾਂ ਗੁਰਦੁਆਰਿਆਂ 'ਚ, ਉਹਨਾਂ ਗੁਰਦੁਆਰਿਆਂ 'ਚ ਜਿਹੜੇ ਇਤਿਹਾਸੀ ਜਿਨ੍ਹਾਂ ਨੂੰ ਅਸੀਂ ਵੱਡੇ ਮੰਨਦੇ ਹਾਂ, ਸੈਂਟਰ ਮੰਨਦੇ ਹਾਂ, ਤਖਤ ਵੀ ਮੰਨਦੇ ਹਾਂ, ਅਗਵਾਈ ਵੀ ਦੇਣ ਵਾਲੇ ਉਹੀ ਨੇ, ਜੇ ਉੱਥੋਂ ਗੁਰਮੁਖ ਨਹੀਂ ਬਣ ਰਿਹਾ ਕੋਈ, ਉਹ ਕੂਰ ਕਿਰਿਆ। ਜੋ ਕਿਰਿਆ ਕਰਨ ਵਾਲੇ ਹੀ ਗੁਰਮੁਖ ਨਹੀਂ ਬਣ ਰਹੇ, ਉਹਨਾਂ ਤੇ ਕੋਈ ਅਸਰ ਨਹੀਂ ਪੈ ਰਿਹਾ। ਜਿਹੜੇ ਦੋ ਵਜੇ ਉੱਠ ਕੇ ਇੰਨਾ ਕੁਝ ਕਰਦੇ ਨੇ, ਉੱਥੋਂ ਉਹ ਖੁਦੇ ਨਹੀਂ ਪਾਸ ਹੋ ਰਹੇ ਪੜ੍ਹਾਉਣ ਵਾਲੇ, ਤਾਂ ਕੂਰ ਕਰਿਆ। ਸੱਚ ਇਹ ਹੈ, ਚਾਹੇ ਗੁੱਸਾ ਕਰਨ ਕਰਨ ਫਿਰ ਉਹਨੇ ਕੂਰ ਕਰਿਆ। ਔਰ ਜੇ ਉਹ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਆ।
ਭੇਦ ਨਾ ਪਾਇਆ।
ਜੇ ਸ੍ਰੀ ਭਗਵਾਨ ਦਾ ਭੇਦ ਉਹਨਾਂ ਨੇ ਪਾ ਲਿਆ ਤਾਂ ਦੱਸ ਦੇਣ ਸ੍ਰੀ ਭਗਵਾਨ ਕੀ ਹੈ, ਸਮਝਾ ਦੇਣ ਦੁਨੀਆ ਨੂੰ। ਜੇ ਨਹੀਂ ਪਾਇਆ ਫਿਰ ਕੂਰ ਕਰਿਆ। ਇਹ Gurbani ਹੈ, ਲਿਹਾਜ਼ ਨਹੀਂ ਹੈ ਕਿਸੇ ਨੂੰ, ਐਵੇਂ ਸਰਟੀਫਿਕੇਟ ਨਹੀਂ ਦਿੱਤਾ ਜਾ ਸਕਦਾ ਕਿਸੇ ਨੂੰ। ਕਿਸੇ ਦੀ ਗੱਲ ਕਿਉਂ ਕਰੀਏ ਹੁਣ? ਕਿਸੇ ਦੀ ਗੱਲ ਅਸੀਂ ਜਦ ਕਰਦੇ ਸੀ ਜਦ ਸਾਡਾ ਧਰਮ ਆਪਣੇ ਵਜੂਦ ਵਿੱਚ ਨਹੀਂ ਸੀ। ਹੁਣ ਤਾਂ ਸਾਡਾ ਬਰਾਬਰ ਵਜੂਦ ਦੇ ਵਿੱਚ ਹੈ। ਅਸੀਂ ਆਪਣੀ ਗਲਤੀ, ਆਪਣੀ ਕਮੀ, ਪਹਿਲਾਂ ਉਹ ਹਿੰਦੂ ਧਰਮ ਨੂੰ ਹੀ ਸੁਧਾਰਨਾ ਚਾਹੁੰਦੇ ਸੀ ਕੋਈ ਜੇ ਧਰਮ 'ਚ ਖਰਾਬੀਆਂ ਨੇ ਉਹਨੂੰ ਸੁਧਾਰ ਕੇ ਠੀਕ ਬਣਾ ਦਈਏ, ਵੇਦ ਦੇ ਅਨੁਸਾਰ ਕਰ ਲਈਏ। ਉਹ ਤਾਂ ਮੰਨੇ ਨਹੀਂ। ਉਹਨਾਂ 'ਚੋਂ ਕੁਛ ਆਦਮੀ ਅਸੀਂ ਵੇਦ ਅਨੁਸਾਰ ਹੋ ਗਏ, ਸਿੱਖ ਸਿੱਖ ਅਸੀਂ ਵੀ ਜੇ ਉਹੋ ਜਿਹੇ ਹੋ ਗਏ, ਅਸੀਂ ਕਿਉਂ ਉਹੋ ਜਿਹੇ ਹੋ ਗਏ? ਸਵਾਲ ਇਹ ਹੈ। ਜਿਹੜੇ ਲੀਹ ਤੇ ਆਏ ਤੇ ਅਸੀਂ ਲੀਹੋਂ ਕਿੱਥੋਂ ਲੱਥੇ ਹਾਂ, ਕਿਉਂ ਲੱਥੇ ਹਾਂ? ਸਵਾਲ ਇਹ। ਉਹ ਛੱਡੋ, ਉਹ ਤਾਂ ਪਹਿਲਾਂ ਹੀ ਮੁਨਕਰ ਸੀਗੇ। ਉਹ ਤਾਂ ਮੁਨਕਰ ਸੀ ਵੀ ਅਸੀਂ ਤਾਂ ਭਾਈ ਇਹ ਕੰਮ ਕਰਨਾ ਨਹੀਂ, ਅਸੀਂ ਤਾਂ ਇੱਧਰ ਨੂੰ ਜਾਣਾ ਨਹੀਂ, ਅਸੀਂ ਤਾਂ ਇੱਥੇ ਹੀ ਠੀਕ ਹਾਂ, ਅਸੀਂ ਤਾਂ ਲਾਈਨ ਤੇ ਆ ਗਏ ਸੀ ਨਾ। ਅਸੀਂ ਹੁਣ ਤੁਰਨ ਨੂੰ ਕਿਉਂ ਨਹੀਂ ਤਿਆਰ, ਕਿਉਂ ਨਹੀਂ ਤੁਰ ਰਹੇ? ਅਸੀਂ ਸ੍ਰੀ ਭਗਵਾਨ ਦਾ ਭੇਦ ਕਿਉਂ ਨਹੀਂ ਪਾਇਆ, ਕਿਉਂ ਨਹੀਂ ਪਾ ਰਹੇ? ਕੀ ਇਹ ਕੰਮੇ ਛੱਡਤਾ ਭਗਵਾਨ ਦਾ ਭੇਦ ਪਾਉਣ ਦਾ ਕੰਮੇ ਛੱਡਤਾ ਸੀ? ਟਾਰਗੇਟ ਇਹਦਾ ਨਹੀਂ ਅਸੀਂ ਬਦਲ ਲਿਆ ਬਸ। ਇਹ ਟਾਰਗੇਟ ਬਦਲ ਲਿਆ ਤਾਂ ਕਿਉਂ ਬਦਲ ਲਿਆ? ਫਿਰ ਉਹ ਧਰਮ ਹੀ ਨਹੀਂ ਰਿਹਾ ਸਾਡਾ, ਫਿਰ ਕੂਰ ਕਿਰਿਆ ਹੋ ਗਈ ਆਪੇ।
ਦੇਵਤਿਆਂ ਵਾਲਾ ਹੀ ਹਾਲ ਹੈ।
ਜੋ ਵੀ ਹੈ। ਇਹ ਤਾਂ ਵਿਚਾਰ ਕੇ ਪਤਾ ਲੱਗੂ ਵੀ ਕੀ ਹਾਲ ਹੈ, ਕਿੱਥੋਂ ਗਲਤੀ ਪਈ, ਕਿਉਂ ਪਈ। ਜੇ ਇਹ ਨਹੀਂ ਕਰਾਂਗੇ ਤਾਂ ਦੁਨੀਆ ਨੇ ਧਰਮ ਰਿਜੈਕਟ ਕਰ ਦੇਣਾ। ਰਿਜੈਕਟ ਉਹ ਝੂਠ ਨਾ ਰਿਜੈਕਟ, ਧਰਮ ਨਹੀਂ ਰਿਜੈਕਟ ਹੋਣਾ ਅਸਲ 'ਚ, Gurmat ਨਹੀਂ ਰਿਜੈਕਟ ਹੋਣੀ। Gurmat ਫਿਰ ਪ੍ਰਗਟ ਹੋ ਜੂਗੀ, ਬੰਦੇ ਰਿਜੈਕਟ ਹੋ ਜਾਣਗੇ ਵੀ ਸਿੱਖ ਨਹੀਂ ਹਨ, ਮੰਨਣ ਵਾਲੇ ਰਿਜੈਕਟ ਹੋ ਜਾਣਗੇ, ਧਰਮ ਰਹੂਗਾ। ਇਹ ਧਰਮ ਨੂੰ ਨਹੀਂ ਕੋਈ ਰਿਜੈਕਟ ਕਰ ਸਕਦਾ, Gurmat ਨੂੰ ਨਹੀਂ ਕੋਈ ਰਿਜੈਕਟ ਕਰ ਸਕਦਾ। Gurmat ਪ੍ਰਗਟ ਹੋ ਜੂਗੀ, ਜਿਹੜੇ ਮੰਨਣਗੇ ਉਹ ਸਿੱਖ ਰਹਿ ਜਾਣਗੇ, ਜਿਹੜੇ ਨਾ ਮੰਨਣਗੇ
ਰਿਜੈਕਟ ਹੋਇਆ।
ਉਹ ਰਿਜੈਕਟ ਹੋ ਜਾਣਗੇ Sikhi ਤੋਂ। ਜਿਹੜੇ ਮੰਨਣਗੇ, ਪਹਿਰਾ ਦੇਣਗੇ, ਉਹ ਸਿੱਖ ਨੇ। ਜਿਹੜੇ ਮੁਨਕਰ ਹੋ ਜਾਣਗੇ ਵੀ ਅਸੀਂ ਉਹ ਛੱਡ ਕੇ ਪਰੇ ਤਾਂ ਹੋ ਜਾਣਗੇ, ਗਲੋਂ ਤਾਂ ਲੈਣਗੇ ਨਾ, ਉਹ ਇਹ ਕਾਹਦੇ ਕਹਿਣਗੇ ਅਸੀਂ ਸਿੱਖ। ਸਾਡਾ ਮਤਲਬ ਜਿਹੜਾ ਇਹ ਹੈ ਨਾ, ਇਹੀ ਮਤਲਬ ਹੈ ਅਕਾਲ ਤਖਤ ਦਾ ਕਿ ਬਈ ਇਹ ਇਹ ਜਿਵੇਂ ਕੋਈ ਪ੍ਰਚਾਰ ਕਰਦਾ ਗਲਤ ਵੀ ਇਹ ਸਿੱਖ ਨਹੀਂ, ਵੀ ਭਾਈ ਇਹਦੀ ਪ੍ਰਚਾਰ ਨੂੰ Sikhi ਦਾ ਪ੍ਰਚਾਰ ਨਾ ਮੰਨ ਲਿਓ, ਮਤਲਬ ਇੰਨਾ ਹੀ ਹੁੰਦਾ। ਗੁਰੂਆਂ ਵੇਲੇ ਵੀ ਹੁੰਦਾ ਹੈ, ਕਰਦੇ ਸੀ ਪ੍ਰਚਾਰ ਲੋਕ ਪਹਿਲਾਂ, ਉਹਨਾਂ ਨੇ ਕਹਿੰਦੇ ਇਹਨੂੰ ਨਹੀਂ ਮੰਨਣਾ। ਸਾਡੇ ਭਾਈ ਹੁੰਦੇ ਸੀ ਸਾਡੇ ਕੋਲ Guru ਵੀ ਇਹ ਗੱਲ ਜਿਹੜੀ ਕਹੂ ਇਹੀ ਮੰਨਣੀ ਹੈ। ਬੜਾ ਖਤਰਨਾਕ ਪ੍ਰਚਾਰ ਹੈ ਇਹ, ਬੜੀ ਸਾਵਧਾਨੀ ਨਾਲ ਕਰਨ ਵਾਲਾ ਹੈ। ਸਾਰੇ ਨਹੀਂ ਕਰਦੇ ਹੁੰਦੇ ਇਹਦਾ ਪ੍ਰਚਾਰ, ਸਾਰਿਆਂ ਨੂੰ ਆਗਿਆ ਦਿੱਤੀ ਹੋਣੀ, ਗੁਰੂਆਂ ਨੇ ਨਹੀਂ ਆਗਿਆ ਦਿੱਤੀ, ਹੁਣ ਅਸੀਂ ਕਿਵੇਂ ਦਿੱਤੀ ਅੱਗੇ? ਇਹ ਜਣੇ ਕਣੇ ਦੇ ਪ੍ਰਚਾਰ ਨਾਲ ਹੀ ਇਹ ਹਾਲਤ ਪੈਦਾ ਕੀਤੀ ਹੈ। ਉਹ ਸਾਵਧਾਨੀਆਂ ਜਿਹੜੀਆਂ Gurbani 'ਚ ਕਹੀਆਂ ਹੋਈਆਂ ਅਸੀਂ ਰੱਖੀਆਂ ਹੀ ਨਹੀਂ। ਉਹ ਜਿਹੜਾ ਸੀ ਨਾ ਸਾਰਾ ਬੰਨਣ ਤੋੜਤਾ ਧਾਗਾ, ਛੂਟ ਦੇ ਦਿੱਤੀ ਸਭ ਨੂੰ ਪ੍ਰਚਾਰ ਕਰਨ ਦੀ, ਜੋ ਆਇਆ ਮੂੰਹ ਬਕੀ ਜਾਂਦੇ ਨੇ ਸਾਰੇ। ਕਿਤਾਬਾਂ ਦੀ ਛੂਟ ਦਿੱਤੀ ਹੈ ਲਿਖਣ ਦੀ, ਕੋਈ ਸੱਦ ਕੇ ਨਹੀਂ ਪੁੱਛਦਾ ਵੀ ਆਹ ਕਿਉਂ ਲਿਖਿਆ ਤੈਂ, ਕਿਉਂਕਿ ਉਹਨਾਂ ਜਿਹੜੇ ਅਸਲ ਦੇ ਵਿੱਚ ਬੰਦੇ ਬੈਠੇ ਨੇ ਨਾ, ਉਹਨਾਂ ਦਾ ਟਾਰਗੇਟ ਨਹੀਂ ਹੈ, ਉਹਨਾਂ ਦਾ ਟਾਰਗੇਟ ਕੁਝ ਹੋਰ ਹੈ, ਟਾਰਗੇਟ ਕੁਝ ਹੋਰ ਹੈ। ਟਾਰਗੇਟ ਹੈ ਨਹੀਂ Gurmat ਦਾ, Gurmat ਦਾ ਟਾਰਗੇਟ ਹੀ ਨਹੀਂ ਹੈ। ਜੋ ਮਰਜ਼ੀ ਕਹੀ ਜਾਣ, Gurmat ਵਾਲਾ ਟਾਰਗੇਟ ਹੈ ਨਹੀਂ। ਜਦੋਂ ਹੋਊਗਾ ਪਤਾ ਲੱਗ ਜੂਗਾ, ਹਾਲੇ ਤਾਂ ਹੈ ਨਹੀਂ, ਹੋ ਸਕਦਾ ਹੋ ਜਾਵੇ, ਕਰਨਾ ਪਊਗਾ, ਪਊਗਾ ਕਰਨਾ। ਆ ਜਿਹੜਾ ਕਲੇਸ਼ ਹੈ ਰੋਜ਼ ਦਾ, ਇਹ ਤਾਂ ਹੀ ਹੈ, ਟਾਰਗੇਟ ਹੈ ਨਹੀਂ ਉਹਨਾਂ ਦਾ, ਟਾਰਗੇਟ ਹੈ ਨਹੀਂ। ਹਾਂਜੀ,
ਕਰੂਰ ਆਸ਼ ਕਾਇਆ।
ਕਰੂਰਾਸ਼ ਹੈ ਜਿਹੜਾ ਮਨ ਹੈ, ਮਨ ਕਰੂਰਾਸ਼ ਹੈ ਇਹ। ਔਗਣਵਾਚ, ਇਹਦੇ ਔਗਣਵਾਚਕ ਸ਼ਬਦ ਨੇ, ਔਗਣ ਹਾਰਾ ਹੈ, ਔਗਣ ਕਰੂਰਤਾ ਔਗਣੇ ਹੁੰਦਾ। ਇਹ ਕਾਇਆ, ਜਿੱਥੇ ਕਰੂਰਤਾ ਉੱਥੇ ਕਾਇਆ ਕਰਨਾ ਨੇ, ਕਾਇਲ ਕਰਨਾ ਕਰੂਰਤਾ ਨੂੰ। ਕਰੂਰਤਾ ਨੂੰ ਕੋਈ ਜਗ੍ਹਾ ਨਹੀਂ ਹੈ Gurmat ਵਿੱਚ।
ਨਿਰਦੋਸ਼ੀਆਂ ਨੂੰ ਬੰਬ ਰੱਖ ਕੇ ਮਾਰ ਦੇਣਾ ਜਾਂ ਗੋਲੀਆਂ ਮਾਰ ਕੇ ਮਾਰ ਦੇਣ ਵਾਸਤੇ ਕੋਈ ਜਗ੍ਹਾ ਨਹੀਂ ਹੈ। ਗੁਰੂ Sikhi 'ਚ ਕੋਈ ਜਗ੍ਹਾ ਨਹੀਂ, ਕਰੂਰ ਕੰਮ ਵਾਸਤੇ ਕੋਈ ਜਗ੍ਹਾ ਹੀ ਨਹੀਂ ਹੈ। ਚਾਹੇ ਕੋਈ ਉਹ ਧਰਮ ਦੇ ਨਾਂ ਤੇ ਆਇਆ, ਜਿਹੜੇ ਕਰਦੇ ਨੇ ਬਲੀਆਂ ਦੇਣ ਵਾਲੇ ਕਰਦੇ ਨੇ, ਕਰੂਰ ਕੰਮ ਵਾਸਤੇ ਕੋਈ ਜਗ੍ਹਾ ਨਹੀਂ। ਕਰੂਰ ਆਸ਼ ਨੂੰ ਜਿਹੜੇ ਨੇ ਉਹਨਾਂ ਨੂੰ ਤਾਂ ਉਹਨਾਂ ਦੀ ਵਿਰੋਧੀ ਹੈ Gurmat, ਉਹਨਾਂ ਤੇ ਪ੍ਰਹਾਰ ਕਰਦੀ ਹੈ, ਉਹਨਾਂ ਤੇ ਚੋਟ ਕਰਦੀ ਹੈ, ਉਹਨਾਂ ਨੂੰ ਘਾਹ ਕਰਦੀ ਹੈ, ਉਹਨਾਂ ਦਾ ਨਾਸ਼ ਕਰਨ ਵਾਲੀ ਹੈ। ਕਰੂਰ ਆਸ਼ ਜਿਹੜੇ ਬੰਦੇ ਨੇ ਕਰੀਬ ਕਰੀਬ ਉਹ ਕੈਪਚਰ ਕਰਨਾ ਚਾਹੁੰਦੇ ਨੇ ਇਸ ਮਤ ਨੂੰ, ਕੈਪਚਰ। ਹਮ ਅਸੀਂ ਆਪਣੀ ਕਰੂਰਤਾ ਨਾਲ ਕਾਬਜ ਹੋ ਜਾਈਏ, ਕਰੂਰਤਾ ਨਾਲ ਕਾਬਜ ਨਹੀਂ ਹੋ ਸਕਣਾ ਉਹਨਾਂ ਨੇ। ਇਹ ਉਹਨਾਂ ਨੂੰ ਭੁਲੇਖਾ ਵੀ ਕਰੂਰਤਾ ਨਾਲ ਅਸੀਂ ਕਾਬਜ ਹੋ ਜਾਵਾਂਗੇ। ਉੱਤੇ ਸਾਰੀ ਵਰਲਡ ਬੈਠੀ ਹੈ, ਉੱਥੇ ਕਰੂਰਤਾ ਨਾਲ ਨਹੀਂ ਕਾਬਜ ਹੋ ਸਕਣਾ ਕਿਸੇ ਨੇ। ਹਾਂਜੀ।
ਦਿਜਗ ਦਿਆਰ ਦਨੀਅੰ ਨਮੋ ਜੋਗ ਮਾਇਆ।
ਦਿਜਗ ਦਇਆਰ ਦਰੀਆਂ, ਦਿਜਗ ਹੁੰਦਾ ਪੰਡਤ, ਦਿਜ ਪੰਡਤ ਨੂੰ ਕਹਿੰਦੇ ਨੇ, ਪੰਡਤ ਤਾਂ ਨਹੀਂ ਬ੍ਰਾਹਮਣ ਨੂੰ ਕਹਿੰਦੇ ਨੇ, ਦਿਜ ਬ੍ਰਾਹਮਣ।
ਦਿਆਰ ਦਨੀਅੰ।
ਜਿਹੜੇ ਬ੍ਰਾਹਮਣ ਨੇ ਬ੍ਰਹਮ ਗਿਆਨ ਦੀ ਪੜ੍ਹਾਈ ਪੜ੍ਹਦੇ ਨੇ, ਹੁਣ ਤਾਂ ਸਿੱਖੇ ਨੇ ਉਹ ਕਿਵੇਂ ਨੇ? ਸੱਤਰ ਸਭੈ ਕਿਰਤ ਵਿਪਨ ਕੀ ਵਿਪਰਨ ਕੀ ਇਨ ਮੂੰਹ ਪੇ ਕਟਾਸ਼ ਕਿਰਪਾ ਕੇ ਨਿਹਾਰੋ। ਦਸਮ ਪਾਤਸ਼ਾਹ ਨੇ ਛਤਰੀਆਂ ਨੂੰ ਦੇ ਦਿੱਤਾ, ਸਿੱਖਾਂ ਨੂੰ ਦੇ ਦਿੱਤੀ ਇਹ ਪਦਵੀ। ਕਹਿੰਦੇ ਗਾਹਾਂ ਨੂੰ ਜਿਹੜੇ ਤੁਹਾਡੇ ਵਾਲੇ ਕੰਮ ਸੀ ਸਿੱਖ ਕਰਦੇ ਨੇ। ਸੱਤਰ ਸਭਾ ਕਿਰਤ ਵਿਪਨ ਕੀ, ਵਿਪਨ ਕੀ ਕਿਰਤ ਛਤਰੀ ਕਰਦੇ ਨੇ। ਹੁਣ ਸਵੇਰੇ ਉੱਠਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਸਮਝਣੀ, ਫਿਰ ਪੜ੍ਹਾਉਣੀ, ਇਹ ਤਾਂ ਅੱਗੇ ਪੜ੍ਹਨ ਦਾ ਕੰਮ ਸੀ, ਪੜ੍ਹਨਾ ਪੜ੍ਹਾਉਣਾ ਵਿੱਦਿਆ। ਹੁਣ ਸਿੱਖ ਕਰਦੇ ਨੇ, ਕੰਮ ਉਹਨਾਂ ਦਾ ਸੀ। ਕੰਮ ਦੀ ਗੱਲ ਹੈ ਇੱਥੇ, ਕੰਮ ਕੋਈ ਕੀ ਕਰਦਾ, ਉਹ ਕਿੱਤੇ ਦਾ ਨਾਮ ਸੀ ਪਿਆ ਦਿਜ। ਜਿਹੜੇ ਦਿਜਕ ਨੇ ਤੇ ਤੋਂ ਦਾਤ ਮੰਗਦੇ ਨੇ ਰੋਜ਼, ਉਹਨਾਂ ਤੇ ਖੁਸ਼ ਹੋ ਕੇ, ਉਹਨਾਂ ਤੇ ਪ੍ਰਸੰਨ ਹੋ ਕੇ,
ਦਿਜਗ ਦਿਆਰ ਦਨੀਅੰ
ਉਹਨਾਂ ਤੇ ਦਇਆ ਕਰਕੇ ਉਹਨਾਂ ਨੂੰ ਤੂੰ ਗਿਆਨ ਦਿੰਦੀ ਹੈ।
ਨਮੋ ਜੋਗ ਮਾਇਆ।
ਨਮੋ ਜੋਗ ਮਾਇਆ, ਇਹ ਜੋਗ ਮਾਇਆ ਤੈਨੂੰ ਨਮਸਕਾਰ ਹੈ। ਤੂੰ ਜਿਹੜੇ ਤੇ ਤੋਂ ਚਾਹੁੰਦੇ ਨੇ ਕੁਛ ਗਿਆਨਵਾਨ ਲੋਕ।